ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ ਆਪਦੀ ਮਾਂ ਨੂੰ ਕਬੂਲ ਕਰੋ ਮੈਂ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਤੈਨਾਂ ਕੋ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨਤ ਨਹੀਂ ਕਰਦਾ ਕੋਈ ਕਹਿੰਦਾ ਤੈਨੂੰ ਕੋ ਉਹ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਹੂੰ ਤੂੰ ਨਾ ਮੇਰਾ ਜੀ ਜੀ ਲੱਗਦਾ ਮੈਨੂੰ ਪੁੱਛਿਆ ਤੂੰ ਮੇਰਾ ਤੇਰਾ ਪੁਰਾ ਆਰੂਰਵਨਾ ਹੋ ਗਿਆ ਪੁੱਛੇ ਇਹ ਰਿਪਰਜਾਈ ਬਹੁਤ ਜ਼ਿਆਦਾ ਵੀ ਪਤਾ ਨਹੀਂ ਲਿਖਦਾ ਦੀ ਇਹ ਨਹੀਂ ਪੈਸੇ ਦੀ ਮਾਲਕ ਨਾ ਪਿੰਗਰ ਪਿੰਗਰ ਤੇ ਪਈ ਹੈ ਜਦੋਂ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ ਆ ਜਸੂਸੀ ਕਰਨ ਆਈ ਸੀ ਵੀ ਮੇਰੀਆਂ ਲੰਗੀਆਂ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਨ ਆਈ ਸੀ ਜੀ ਨੇ ਜੀ ਨੇ ਨਾਲ ਦੇ ਦੇ ਕਹ ਲਿਆ ਮੈਂ ਤੈਨੂੰ ਪਤਾ ਕਿਹੜੀ ਦਵਾਈ ਖਾ ਲਈ ਸੀ ਮੈਂ ਦੁਬਾਰਾ ਫਿਰ ਤੋਂ ਆਈ ਖਾ ਲੈਣੀ ਆ ਤੂੰ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਤੇਰਾ ਘਰ ਬਣਾਇਆ ਮੈਂ ਤੈਨੂੰ ਬਣ ਕੇ ਰਹੀ ਮੈਂ ਕੋਸ਼ੀਆਂ ਮੈਦ ਬਣਾਏ ਦੇ ਲੈ ਗੁਰੂ ਨਾਨਕ ਦੀ ਸੋਹ ਖਾਨਾ ਵਾ ਮੈਂ ਗੁਰੂ ਨਾਨਕ ਰਵੇ ਹੋ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆਜਾ ਮੈਂ ਹੀ ਆ ਕੇ ਲਿਆਉਂਦਾ ਨਾ ਲੈ ਕਰਨੀ ਮਰ ਤੋਰ ਲੱਗੀ ਫੇਰ ਹੂੰ ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤਾਂ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਡੀ ਤੇ ਤੈਨੂੰ ਉਹਨਾਂ ਨੇ ਛੱਡ ਕੇ ਆਊਗਾ ਮੈਨੂੰ ਕੀ ਛੱਡੀ ਆਊਗਾ ਆਪਜੀ ਤੇ ਮਰਜ਼ੀ ਤੁਸਰਾ ਆਰੋ ਹੂੰ ਹਾਂ ਛੇ ਮੁੰਜੀ ਇਹ ਮੈਨੂੰ ਜਨਾ ਤੂੰ ਮੋ ਤਾਂ ਮਾਰਦੀ ਪਾਇਤੀ ਸੀ ਮਲੇ ਦੇ ਕਿਹਾ ਕਿ ਨਾ ਮੋ ਤਾਂ ਮਾਰਦੀ ਆ ਕਿਹੜੀ ਸੇਮ ਇਹਦੇ ਸੇਮ ਤਾਂ ਮੇਰੇ ਸੇਮ ਅਥੀ ਰਹਿ ਜਾਂ ਨਹੀਂ ਨਾ ਕਿ ਕਿ ਸੇਮ ਲੈ ਕੇ ਤੇ ਇੰਦੀ ਵਾਈਫਾਈ ਇਹ ਹੀ ਹੈ ਹੂੰ ਅੱਛਾ ਮੇਰਾ ਫੋਨ ਜਿਹੜਾ ਹੈਗਾ ਜਦੋਂ ਇਹ ਸੇਮ ਕਿ ਮਾਰ ਲਾਜੂ ਮਾਰਦੀ ਮੇਰੇ ਸੇਮ मेरे से हम धीरे जानिये थे वो स्पोर्ट के थाना से में जावे थे हम्म ठीक है हां से तुझे और ता तो मेरी एडवाइस औ लगती है वे नु सोचता कने करना परेशानी करना उनो तो ब्याह लो दिन उनसे कोई कोई दस्त करनी उन्हें तेरा मोबाइल लग गए हैं ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ ਗੱਲ ਜੀ ਜਸੂਸੀ ਮੈਂ ਦੱਸ ਦੂੰਗੀ ਕਿ ਕੀ ਜਸੂਸੀ ਕੀਤੀ ਸੀ ਦੀ ਮਾਂ ਨੇ ਬੇਟਾ ਐਂ ਦਿੱਤੀ ਜੀ ਅਣੀ ਨੇ ਥੱਪੜ ਮਾਰੀ ਨਹੀਂ ਸੀ ਥੱਪੜ ਮਾਰੇ ਮੈਂ ਦੱਸ ਦੂੰਗੀ ਆ ਜਸੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਵਾਉਣ ਆਈ ਸੀ ਜੀ ਇਹਨੇ ਮੈਨੂੰ ਨਾ ਉਹਦੇ ਦੇ ਕਹ ਲਿਆ ਮੈਂ ਤੈਨੂੰ ਪਤਾ ਕਿਹਦੀ ਦਵਾਈ ਖਾ ਲਈ ਸੀ ਮੈਂ ਦੁਬਾਰਾ ਫੇਰ ਦਵਾਈ ਖਾ ਲੈਣੀ ਆ ਤੂੰ ਤੰਗ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇੱਥੋਂ ਆ ਗੱਲ ਸੁਣੋ ਆਹ ਦੇਖ ਲੈ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਬਣ ਕੇ ਰਹੀ ਮੈਂ ਤੇਰੀ ਕੋਠੀਆਂ ਮੈਂ ਬਣਾਏ ਦੇਖ ਲੈ ਗੁਰੂ ਨਾਨਕ ਦੀ ਸੋਹ ਖਾਨਾ ਵਾ 25 ਰੁਪਏ ਦੀ ਮੈਂ ਮਾਗੀ ਨਹੀਂ ਤੇਰੀ ਗੁਰੂ ਨਾਨਕ ਵੇਹ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆ ਜਾ ਮੈਂ ਵੀ ਆ ਚੱਲਿਆਂ ਉੱਥੇ ਅਤਾ ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਐ ਆਪਦੀ ਮਾਂ ਨੂੰ ਕਬੂਲ ਕਰੋ ਮੈਂ ਤੇ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਮੈਂ ਦੱਸ ਦੂਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀ ਮੁੰਨਾ ਗੱਲਾਂ ਨੂੰ ਤੂੰ ਛੱਡ ਹੁਣ ਤੇਰੇ ਨਾਲ ਕੋਈ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨ ਤੈਨੂੰ ਕਰਦਾ ਕੋਈ ਕਹਿੰਦਾ ਤੇ ਨਹੀਂ ਕੋਹੋ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਹੂੰ ਤੂੰ ਨਾ ਮੇਰਾ ਜੀ ਦੀ ਲੱਗਦਾ ਮੇਰੇ ਪਿੱਛੇ ਦੋਪੇ ਨਾ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪਿੱਛੇ ਤੇਰੀ ਚਾਲ ਕਿਰੋਂ ਲਈ ਪੱਤੀ ਦੀ ਤੇਰਾ ਭਰਾ ਤੇਰੇ ਬੱਚੇ ਪਾਲੇ ਸੀ ਤੇਰਾ ਭਰਾ ਰੋ ਰੋਵਣਾ ਹੋ ਗਿਆ ਪਿੱਛੇ ਤੇਰੀ ਪਰਜਾਈ ਮੈਂ ਕੋਲ ਜਾਣਾ ਵੀ ਪਟਾ ਨਾ ਹੀ ਸਰਦਾਰ ਦੀ ਇੰਨੇ ਪੈਸੇ ਦੀ ਮਾਲਕ ਨਰ ਪਈ ਨਰ ਪਈ ਨੀ ਤਰਹ ਤੇ ਪਈ ਮੈਂ ਕੋਈ ਵੀਡੀਓ ਸੁਲ ਕਰਾ ਮੈਂ ਕੋਟੀ ਵੀ ਨਹੀਂ ਆਈ ਮੈਂ ਤਾਂ ਕੋਟੀ ਵੀ ਨਹੀਂ ਆਈ ਨੇ ਤੇ ਤੇਰੇ ਕੋ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ ਚੈਨ ਮੇਰੇ ਕੋ ਰਹਿ ਗਈ ਤੋ ਸ ਚੈਨ ਲੱਗੀ ਉਹ ਕੋ ਤੂੰ ਨਾ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਚ ਨਨਕਾਣਾ ਸਾਹਿਬ ਐਡੀ ਸੱਗਾ ਅੱਧੇ ਮ ਕਰੋੜਾ ਰੁਪਏ ਦੇ ਲੋਕਾਂ ਨੂੰ ਦੇਣੀ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇ ਨਿਕਲ ਲੱਗੀ ਹਾਂ ਕੋਈ ਨਾ ਮੈਂ ਨਿਕਲ ਲੱਗੀ ਹਾਂ ਮੈਂ ਨਹੀਂ ਰਹਿਣਾਗਾ ਵੀ ਮੈਂ ਆਪਣੇ ਦੇ ਜਿੱਦਾਂ ਵੀ ਹੈਗੀ ਹੱਥ ਪੈਰ ਆਪ ਦੇ ਇਦਾਂ ਇਹ ਵੀ ਖਾਉਂਗੀ ਮੈਂ ਆਣ ਲੱਗੀ ਹਾਂ ਨਾਲੇ ਕਰਨੀ ਮਰ ਤੁਰਨ ਲੱਗੀ ਫਿਰ ਹਮ ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤਾਂ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਡੀ ਤੇ ਤੈਨੂੰ ਉਹਨਾਂ ਨੇ ਛੱਡ ਕੇ ਆਊਗਾ ਮੈਨੂੰ ਛੱਡ ਕੇ ਇਹ ਵੀ ਛੱਡ ਕੇ ਆਊਗਾ ਆਪਜੀ ਤੁਮਰੀ ਤੁਸਰਾ ਹਮ ਹਾਂ ਛੇ ਮੁੰਜੀ ਇਹ ਮੈਨੂੰ ਜਨਾ ਤੂੰ ਮੋ ਤਾਂ ਮਾਰਦੀ ਪਾਇਤੀ ਸੀ ਮਲੇ ਦੇ ਕਿਹਾ ਕਿ ਨਾ ਮੋ ਤਾਂ ਮਾਰਦੀ ਆ ਕਿਹੜੀ ਸੇਮ ਇਹਦੇ ਸੇਮ ਤਾਂ ਮੇਰੀ ਸੇਮ ਅੱਥੀ ਰਹਿ ਜਾਂ ਨਹੀਂ ਨਾ ਕਿ ਕਿ ਸੇਮ ਲੈ ਕੇ ਤੇ ਇਹਦੀ ਵਾਈਫਾਈ ਇਹ ਹੀ ਹੈ

ਉਹ ਦੱਸ ਦਿੱਤਾ ਕਰਨੀ ਉਹਨਾਂ ਤੇਰਾ ਮੋਬਾਈਲ ਲੱਗੇ ਆ ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੇ ਗੱਲ ਜੇ ਜੂਸੀ ਕਰ ਦੱਸ ਦੂੰਗੀ ਕਿ ਕੀ ਜੂਸੀ ਕੀਤੀ ਦੀ ਮਾਂ ਨੇ ਬੇਟਾ ਇਹ ਨਹੀਂ ਦਿੱਤੀ ਜਿਹਨਾਂ ਨੇ ਮੇਰੇ ਥੱਪੜ ਮਾਰੀ ਨਹੀਂ ਸੀ ਨੇ ਥੱਪੜ ਮਾਰੇ ਮੈਂ ਦੱਸ ਦੂੰਗੀ ਆ ਜੂਸੀ ਕਰਨਾ ਸੀ ਵੀ ਮੇਰੇ ਨੰਗਿਆ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਵਾ ਰਾਈ ਸੀ ਜੀ ਜਿੰਨੇ ਮੈਨੂੰ ਨਾ ਦੇ ਦੇ ਕੱਲੇ ਮੈਂ ਤੈਨੂੰ ਪਤਾ ਗੇ ਨਹੀਂ ਦਵਾਈ ਖਾ ਲਈ ਸੀ ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ ਤੂੰ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇੱਥੋਂ ਆ ਗੱਲ ਸੁਣੋ ਆਹ ਦੇਖ ਲੈ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਬਣ ਕੇ ਰਹੀ ਮੈਂ ਤੇਰੀ ਕੋਠियां ਮੈਂ ਬਣਾਏ ਦੇਖ ਲੈ ਗੁਰੂ ਨਾਨਕ ਦੀ ਸੋਹ ਖਾਨਾ ਵਾ 25 ਰੁਪਏ ਦੀ ਮੈਂ ਮਾਦੀ ਨਹੀਂ ਤੇਰੀ ਗੁਰੂ ਨਾਨਕ ਵੇਹ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆ ਜਾ ਮੈਂ ਵੀ ਆ ਚੱਲਿਆਂ ਉੱਥੇ acha ਆ ਜੋ ਬੱਚਿਆਂ ਨੂੰ ਵੀ ਕਹਿ ਦਿਓ ਕਿ ਤੇਰੀ ਮਾਂ ਬੜੀ ਦੁਖੀ ਐ ਆ ਦੀ ਮਾਂ ਨੂੰ ਕਬੂਲ ਕਰੋ ਮੈਂ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਮੈਂ ਦੱਸ ਦੂਗੀ ਮੈਨੂੰ ਧੋਖੇ ਨਾਲ ਇਹਨਾਂ ਦੀ ਘਰ ਵਾਲੀ ਲੈ ਕੇ ਗਈ ਸੀ ਮੁੰਨਾ ਇਹ ਗੱਲਾਂ ਨੂੰ ਛੱਡ ਹੁਣ ਤੇਰੇ ਨਾਲ ਕੋ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋ ਕਹਿੰਦਾ ਤੇ ਨਹੀਂ ਕੋਹ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਹੂੰ ਤੂੰ ਨਾ ਮੇਰੇ ਜੀ ਦੀ ਲੱਗਦਾ ਮੇਰੇ ਪੁੱਛਿਆ ਦਿੰਦਾ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪਿੱਛੇ ਤੇਰੇ ਬੱਚੇ ਪਾਲੇ ਸੀ ਤੇਰਾ ਭਰਾ ਰੋ ਰੋਣਾ ਹੋ ਗਿਆ ਪਿੱਛੇ ਤੇਰੀ ਪਰਜਾਈ ਕੋਈ ਜਾਲਾ ਵੀ ਪਟਾਇੀ ਸਰਦਾਰ ਦੀ ਇੰਨੇ ਪੈਸੇ ਦੀ ਮਾਲਕ ਮੇਰੇ ਪਈਏ ਪਈਏ ਨੂੰ ਤਰਸਦੇ ਪਈ ਆ ਮੈਂ ਕੋਈ ਕੁਝ ਵੀਡੀਓਸ ਹਲ ਕਰਾਂ ਮੈਂ ਕੋਟੀ ਵੀ ਦੀ ਆ ਗਈ ਮੈਂ ਤਾਂ ਕੋਟੀ ਵੀ ਦੇ ਆ ਗਈ ਨੀ ਤੇ ਤੇਰ ਕੋ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ ਚੈਨ ਮੇਰੇ ਕੋਲ ਆ ਗਈ ਤੋਸ ਚੈਨ ਆ ਗਈ ਕੋ ਤੂੰ ਨਾ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਚ ਨਨਕਾਣਾ ਸਾਹਿਬ ਐਡੀ ਸੱਗਾ ਮੈਂ ਕਰੋੜਾਂ ਰੁਪਏ ਦੇ ਲੋਕਾਂ ਨੂੰ ਦੇਣੀ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇਦ ਨਿਕਲਣ ਲੱਗੀ ਹਾਂ ਕੋਈ ਨਾ ਮੈਂ ਨਿਕਲ ਲੱਗੀ ਹਾਂ ਮੈਂ ਨਹੀਂ ਰਹਿਣਾਗਾ ਵੀ ਮੈਂ ਆਪਣੇ ਦੇਸ ਜਿੱਦਾਂ ਵੀ ਹੈਗੀ ਹੱਥ ਪੈਰ ਆਪ ਦੇ ਇਦਾਂ ਹੀ ਖਾਉਂਗੀ ਮੈਂ ਆਣ ਲੱਗੀ ਹਾਂ ਨਾਲੇ ਤਾਂ ਨਹੀਂ ਮਰ ਤੁਰਨ ਲੱਗੀ ਫਿਰ ਹਾਂ ਉਹ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਡੀ ਤੇ ਤੈਨੂੰ ਉਹਨਾਂ ਨੇ ਸਾਡੀ ਕਿਹਾਊਗਾ ਮੈਨੂੰ ਕੀ ਕਰੀ ਦੀ ਸਾਡੀ ਤਾਂ ਆਪਜੀ ਤੁਮਰੀ ਤੁਸਰਾ ਆ ਰਹੋ ਹਾਂ ਅੱਛਾ ਮਜੀ ਇਹ ਮਹਨਤ ਨਾਲ ਮੈਂ ਤਾਂ ਮਾਰਦੀ ਭਾਈ ਤੁਸੀਂ ਮਲੇ ਦੇ ਪਲਾ ਕੇ ਨਾ ਮੈਂ ਤਾਂ ਮਾਰਦੀ ਹਾਂ ਕਿਹੜੀ ਸਿਮ ਇਹਦੇ ਸਿਮ ਤਾਂ ਮੇਰੀ ਸਿਮ ਅਥੀ ਰਹੀ ਜੇ ਨੀ ਨਾ ਵੀ ਮੇਰੀ ਸਿਮ ਲੈ ਕੇ ਤੇ ਇੰਦੀ ਵਾਈਫਾਈ ਇਹ ਹੀ ਹੈ ਜਿਹੜਾ ਹੈਗਾ ਜਦੋਂ ਇਹ ਇੰਸਟੇਮਾ ਕੀ ਮਾ ਲਾ ਜੁਮਾਦ ਮਿਲ ਸੀ ਚਲੜੇ ਮੇਰੇ ਸੇਮਦਰੀ ਹੈ ਜਾਂ ਨਹੀਂ ਤੇ ਉਹ ਬੱਸ ਕਿ ਦਰਾਂ ਤੋਂ ਮੇਰੇ ਵਿੱਚ ਹੂੰ ਹੂੰ ਫੇਕ ਸੇ ਲੱਗੇ ਵੀ ਰੁਕੋ ਤਾਂ ਨਹੀਂ ਕਰਨਾ ਪਰੇਸ਼ਾਨੀ ਕਰਨ ਉਹਨਾਂ ਕੋਲ ਬਿਆਲ ਉਹਨਾਂ ਕੋਲ ਕੋਈ ਫੋਟੋ ਤਾਂ ਕਰਨੀ ਉਹਨਾਂ ਤੇਰਾ ਮੋਬਾਈਲ ਲੱਗੇ ਆ ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੇ ਗੱਲ ਜੇ ਤੁਸੀਂ ਮੈਂ ਦੱਸ ਦੂੰਗੀ ਕਿ ਕੀ ਜੇ ਤੁਸੀਂ ਕੀਤੇ ਦੀ ਮਾਂ ਨੇ ਬੇਟਾ ਐਂ ਦਿੱਤੀ ਜਿਹਨਾਂ ਨੇ ਮੇਰੇ ਥੱਪੜ ਮਾਰੀ ਨਹੀਂ ਸੀ ਨੇ ਥੱਪੜ ਮਾਰੇ ਮੈਂ ਦੱਸ ਦੂੰਗੀ ਆ ਜੇ ਜੂਸੀ ਕਰਨਾ ਸੀ ਵੀ ਮੇਰੇ ਨੰਗਿਆ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਵਾ ਲਈ ਸੀ ਜਿੰਨੇ ਮੈਨੂੰ ਨਾ ਉਹਦੇ ਦੇ ਚੱਲਿਆ ਮੈਂ ਤੈਨੂੰ ਪਤਾ ਗੀਂ ਦਵਾਈ ਖਾ ਲਈ ਸੀ ਮੈਂ ਦੁਬਾਰਾ ਫੇਰ ਦਵਾਈ ਖਾ ਲੈਣੀ ਆਂ ਕੀ ਤੰਗ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇੱਥੋਂ ਆ ਗੱਲ ਸੁਣੋ ਆਹ ਦੇਖ ਲੈ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਬਣ ਕੇ ਰਹੀ ਮੈਂ ਤੇਰੀ ਕੋਠੀਆਂ ਮੈਂ ਬਣਾਏ ਦੇਖ ਲੈ ਗੁਰੂ ਨਾਨਕ ਦੀ ਸੋਹ ਖਾਨਾ ਵਾ 25 ਰੁਪਏ ਦੀ ਮੈਂ ਗੁਰੂ ਨਾਨਕ ਵੇਹ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆ ਜਾ ਮੈਂ ਵੀ ਆ ਚੱਲਿਆਂ ਉੱਥੇ ਅੱਛਾ ਆ ਜੋ ਬੱਚੇ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ ਆਪਦੀ ਮਾਂ ਨੂੰ ਕਬੂਲ ਕਰੋ ਮੈਂ ਤੇ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡੋ ਇਹਨਾਂ ਨੂੰ ਮੈਂ ਦੱਸ ਦੂਗੀ ਮੈਂ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀ ਮੁੰਨਾ ਇਹ ਗੱਲਾਂ ਨੂੰ ਤੂੰ ਛੱਡ ਹੁਣ ਤੇਰੇ ਨਾਲ ਕੋ ਮਾਰ ਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋ ਕਹਿੰਦਾ ਤਾਂ ਨਹੀਂ ਕੋ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਹੂੰ ਤੂੰ ਨਾ ਮੇਰਾ ਉਹ ਜੀ ਦੀ ਲੱਗਦਾ ਮੇਰੇ ਬੱਚੇ ਦਾ ਬਿਨਾ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪਿੱਛੇ ਤੇਰੇ ਬੱਚੇ ਪਾਲੇ ਸੀ ਤੇਰਾ ਭਰਾ ਰੋ ਰੋਣਾ ਹੋ ਗਿਆ ਪਿੱਛੇ ਤੇਰੀ ਪਰਜਾਈ ਕੋਈ ਜਾਲਾ ਵੀ ਪਟਾਇੀ ਨਹੀਂ ਪੈਸੇ ਦੀ ਮਾਲਕ ਮੇਰੇ ਪੈਗੇ ਨੂੰ ਤਰਸਦੇ ਪਈ ਆ ਮੈਂ ਕੋਈ ਕੁਝ ਵੀਰੀਆ ਸੁਲਕਾਰਾ ਮੈਂ ਕੋਟੀ ਵੀ ਦੀ ਆਗੇ ਮੈਂ ਕੋਟੀ ਵੀ ਦੇ ਆਗੇ ਨੀ ਤੇ ਤੇਰ ਕੋ ਸੋਨਾ ਹੈਗਾ ਜਿਹੜਾ ਪਾਇਸ਼ ਚੈਨ ਚੈਨ ਮੇਰੇ ਕੋਲ ਆ ਗਈ ਤੋਂ ਸੁਚੈ ਲੈ ਕਿ ਕੋ ਤੂੰ ਨਾ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਚ ਨਕਾਣਾ ਸਾਹਿਬ ਐਡੀ ਸਦਾ ਮੈਂ ਕਰੋੜਾਂ ਰੁਪਏ ਲੋਕਾਂ ਨੂੰ ਦੇਣੀ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇ ਨਿਕਲ ਲੱਗੀ ਹਾਂ ਕੋਈ ਨਾ ਮੈਂ ਨਿਕਲ ਲੱਗੀ ਹਾਂ ਮੈਂ ਨਹੀਂ ਰਹਿਣਾਗਾ ਵੀ ਮੈਂ ਆਪਣੇ ਦੇ ਇਦਾਂ ਵੀ ਹੈਗੀ ਹੱਥ ਘਰ ਆਪਣੇ ਇਦਾਂ ਹੀ ਵੀ ਖਾਉਂਗੀ ਮੈਂ ਆਣ ਲੱਗੀ ਹਾਂ